ਉੱਠ ਮਾਂ।
ਲਾਡੀ, ਨਹੀਂ।
ਤੂੰ ਉੱਠ।
ਲਾਡੀ।
ਮੈਂ ਤੈਨੂੰ ਕਹਿਣਾ ਤੂੰ ਉੱਠ, ਉੱਠ, ਕੁਛ ਨਹੀਂ ਲੱਗਦੀ ਤੂੰ ਇਸ ਘਰ ਦੀ, ਉੱਠ।
ਇਹਨੂੰ ਵੀ ਪਤਾ ਲੱਗਣਾ। ਆਪਾਂ ਦੋਨੇ ਇਸ ਘਰ ਦੇ ਮਾਲਕ ਆਂ।
ਮਾਲਕ ਤੂੰ ਜਦੋਂ ਤੱਕ ਮੈਨੂੰ ਕੁਝ ਪਤਾ ਨਹੀਂ ਸੀ, ਹੁਣ ਇਹ ਮਾਲਕੀ ਤੇਰੀ ਨਹੀਂ ਰਹੀ।
ਆਪਣਾ ਸੀ ਘਰ ਹੈ ਲਾਡੀ।
ਚੱਲ ਨਿਕਲ ਮੇਰੇ ਘਰੋਂ ਬਾਹਰ।
ਲਾਡੀ, ਤੂੰ ਇਹਨਾਂ ਦੀਆਂ ਗੱਲਾਂ 'ਚ ਨਾ ਆ। ਲਾਡੀ, ਲਾਡੀ, ਮੇਰੀ ਗੱਲ ਦਾ ਸੱਚ ਮੰਨ ਲਾਡੀ। ਆਕਾਸ਼ ਪੁੱਤ, ਮੈਨੂੰ ਘਰੋਂ ਨਾ ਕੱਢ। ਮੇਰੀ ਗੱਲ ਦਾ ਸੱਚ ਮੰਨ ਪੁੱਤ। ਨਾ ਪੁੱਤ, ਪੁੱਤ ਮੈਨੂੰ ਘਰੋਂ ਨਾ ਕੱਢ। ਆਕਾਸ਼, ਨਾ, ਨਾ ਪੁੱਤ, ਘਰੋਂ ਨਾ ਕੱਢ ਮੈਨੂੰ। ਤੂੰ ਯਕੀਨ ਕਰ ਪੁੱਤ ਮੇਰੇ ਤੇ, ਮੇਰੇ ਤੇ ਯਕੀਨ ਕਰ ਆਕਾਸ਼।
ਮੰਮੀ, ਮੰਮੀ, ਕੀ ਹੋਇਆ ਤੁਹਾਨੂੰ?
ਹਾਏ ਰੱਬਾ, ਕੁਛ ਨਹੀਂ, ਮੈਂ ਤਾਂ ਬਹੁਤ ਭੈੜਾ ਸੁਪਨਾ ਦੇਖ ਲਿਆ ਸੀ। ਹਾਏ ਰੱਬਾ, ਮੇਰੇ ਤਾਂ ਸਾਹ ਹੀ ਬੰਦ ਹੋ ਗਿਆ ਸੀ, ਮੈਂ ਤਾਂ ਡਰ ਗਈ ਸੀ।
ਮੰਮੀ, ਤੁਸੀਂ ਠੀਕ ਤਾਂ ਹੈਗੇ ਹੋ?
ਹਾਂ ਹਾਂ, ਠੀਕ ਆ।
ਇਹੋ ਜਿਹੇ ਸੁਪਨੇ 'ਚ ਤੁਸੀਂ ਕੀ ਦੇਖ ਲਿਆ ਜਿਹਦੇ ਨਾਲ ਤੁਹਾਨੂੰ ਐਵੇਂ ਸਾਹੋ ਸਾਹੀ ਹੋਏ ਹੋ?
ਬਸ ਰੱਬ ਕਰੇ ਇਹ ਸੁਪਨਾ ਹੀ ਹੋਵੇ ਤੇ ਸੁਪਨਾ ਕਦੇ ਵੀ ਸੱਚ ਨਾ ਹੋਵੇ। ਜੇ ਕਿਤੇ ਸੁਪਨਾ ਸੱਚ ਹੋ ਗਿਆ, ਮੇਰੀ ਤਾਂ ਇੰਨੇ ਸਾਲਾਂ ਦੀ ਕੀਤੀ ਹੋਈ ਮਿਹਨਤ ਪਾਣੀ ਵਾਂਗੂ ਰੁੜ ਜਾਊ। ਨਾ ਨਾ, ਇਹ ਨਹੀਂ ਹੋ ਸਕਦਾ।
ਮਿਹਨਤ? ਮੰਮੀ, ਕੀ ਦੇਖਿਆ ਤੁਸੀਂ ਸੁਪਨੇ 'ਚ?
ਤੂੰ ਹੁਣ ਮੇਰਾ ਦਿਮਾਗ ਹੀ ਖਾਈ ਜਾਏਂਗੀ ਜਾਂ ਪਾਣੀ ਦੀ ਘੁੱਟ ਲਿਆ ਕੇ ਦੇ।
ਲਿਆਉਂਦੀ।
ਮੇਰਾ ਤਾਂ ਸੰਘ ਸੁੱਕ ਗਿਆ। ਸ਼ੁਕਰ ਹੈ ਰੱਬਾ, ਹੇ ਵਾਹਿਗੁਰੂ, ਤੂੰ ਹੀ ਬਚਾਈਂ ਮੈਨੂੰ। ਇਹੋ ਜਿਹਾ ਮਾੜਾ ਸੁਪਨਾ ਮੈਨੂੰ ਕਦੇ ਨਾ ਆਵੇ।
ਕੀ ਹੋ ਗਿਆ? ਮੈਂ ਸੁਣਿਆ ਤੁਹਾਨੂੰ ਸੁਪਨਾ ਆਇਆ, ਤੁਸੀਂ ਡਰ ਗਏ ਸੁਪਨੇ 'ਚ, ਹੈਂ?
ਹਾਂ ਪੁੱਤ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਵੀ ਮੈਂ ਡਰ ਗਈ ਸੁਪਨੇ 'ਚ।
ਮੰਮੀ, ਕਿਤੇ ਸੁਪਨੇ 'ਚ ਮੇਰੇ ਡੈਡੀ ਨੂੰ ਤਾਂ ਨਹੀਂ ਦੇਖ ਲਿਆ?
ਕਿਹੋ ਜਿਹੀਆਂ ਗੱਲਾਂ ਕਰਦੀ ਐ ਤੂੰ?
ਨਹੀਂ, ਮੈਂ ਕਿਹਾ ਨਾ ਅੱਜ ਕੱਲ ਉਹਨਾਂ ਦਾ ਨਾਮ ਸੁਣ ਕੇ ਤੁਸੀਂ ਨਾ ਛੇਤੀ ਘਬਰਾ ਜਾਂਦੇ ਹੋ। ਮੈਂ ਕਿਤੇ ਸੁਪਨੇ 'ਚ ਵੀ ਡੈਡੀ ਆ ਗਏ ਹੋਣ, ਹਨਾ, ਵੀ ਤਾਂ ਕਰਕੇ।
ਪਤਾ ਮੈਨੂੰ ਕੀ ਸੁਪਨਾ ਆਇਆ ਸੀਗਾ? ਮੈਂ ਉੱਚੀ ਥਾਂ ਤੇ ਖੜੀ ਆਂ, ਥੱਲੇ ਬਹੁਤ ਡੂੰਘੀ ਖੂਹੀ ਹੈ, ਮੇਰਾ ਪੈਰ ਫਿਸਲ ਗਿਆ ਤੇ ਮੈਂ ਖੂਹੀ ਦੇ ਵਿੱਚ ਡਿੱਗ ਗਈ। ਸ਼ੁਕਰ ਹੈ ਮੈਂ ਬਚ ਗਈ।
ਜੇ ਕਿਤੇ ਤੁਹਾਡਾ ਇਹ ਸੁਪਨਾ ਸੱਚ ਹੋ ਗਿਆ ਫੇਰ? ਹਾਏ, ਜੇ ਤੁਹਾਨੂੰ ਕੁਝ ਹੋ ਗਿਆ ਫਿਰ ਇਸ ਘਰ ਦਾ ਕੀ ਹੋਊਗਾ? ਤੁਸੀਂ ਇੰਨੇ ਟਾਈਮ ਤੇ ਇਹ ਘਰ ਸਾਂਭੀ ਜਾਂਦੇ ਹੋ।
ਹੈ ਕਮਲੀ, ਇਹੋ ਜਿਹੇ ਸੁਪਨੇ ਸੱਚ ਥੋੜੀ ਹੁੰਦੇ ਆ। ਇਹ ਤਾਂ ਬੰਦੇ ਦੀ ਉਮਰ ਵੱਡੀ ਹੁੰਦੀ ਹੁੰਦੀ ਹੈ। ਜਾ ਐਂ ਕਰ, ਪਾਣੀ ਦੀ ਘੁੱਟ ਲਿਆ ਕੇ ਦੇ ਮੈਨੂੰ ਉਹ ਤੋਂ।
ਮੰਮੀ, ਕੋਈ ਪਤਾ ਨਹੀਂ ਹੁੰਦਾਗਾ, ਕਈ ਵਾਰ ਜਿਹੜੇ ਦਿਨੇ ਸੁਪਨੇ ਦੇਖਦੇ ਨੇ ਉਹ ਸੱਚ ਹੋ ਜਾਂਦੇ ਹੁੰਦੇ ਆ।
ਹਲੋ ਮੰਮੀ,
ਹੈਂ? ਕੀ ਪਤਾ ਤੁਹਾਡੇ ਤੇ ਕੋਈ ਇਹੋ ਜਿਹਾ ਟਾਈਮ ਆਉਣ ਵਾਲਾ ਹੋਵੇ।
ਕੀ ਬੋਲੀ ਜਾਂਦੀ ਹੈ ਤੂੰ? ਚੁੱਪ ਕਰ, ਪਰੇ ਹੋ ਜਾ ਮੈਥੋਂ, ਮੈਨੂੰ ਬੁਲਾ ਨਾ।
ਮੰਮੀ, ਮੈਂ ਸਹੀ ਕਹੀ ਜਾਂਦੀ ਆ, ਤੁਸੀਂ ਨਾ ਮਾੜਾ ਮੋਟਾ ਹੁਣ ਨਾ ਧਿਆਨ ਰੱਖਿਆ ਕਰੋ ਆਪਦਾ।
ਹੋਇਆ ਕੀ ਹੈ?
ਉਹ ਮੰਮੀ ਕਹਿੰਦੀ ਮੈਂ ਸੁਪਨਾ ਦੇਖਿਆ ਸੀ, ਪਹਾੜੀ ਤੋਂ ਡਿੱਗ ਪਈ। ਮੈਂ ਕਿਹਾ ਦਿਨੇ ਸੁਪਨਾ ਆਇਆ, ਹਾਏ ਜੇ ਕਿਤੇ ਸੱਚ ਹੋ ਗਿਆ।
ਗੱਲ ਤਾਂ ਸਹੀ ਹੈ ਮਨਿੰਦਰ, ਕਦੇ ਕਦੇ ਮੰਮੀ ਜੀ ਦਿਨੇ ਸੁਪਨੇ ਦੇਖੇ ਨਾ ਸੱਚ ਹੋ ਜਾਂਦੇ ਨੇ।
ਕਿਉਂ ਐਵੇਂ ਪੁੱਠਾ ਸਿੱਧਾ ਬੋਲੀ ਜਾਂਦੀ ਹੋ? ਉਹ ਤਾਂ ਕਈ ਵਾਰੀ ਉਹੀ ਸੁਪਨਾ ਮਾੜਾ ਆ ਜਾਂਦਾ ਹੈਗਾ, ਸੁਪਨੇ ਕਦੇ ਵੀ ਸੱਚ ਨਹੀਂ ਹੁੰਦੇ ਹੁੰਦੇ।
ਮੰਮੀ, ਇੱਕ ਤਾਂ ਆਪਣੇ ਤੇ ਮਾੜਾ ਟਾਈਮ ਚੱਲੀ ਜਾਂਦਾ ਹੈ ਨਾ, ਉੱਤੋਂ ਇਹੋ ਜਿਹੇ ਸੁਪਨੇ ਆਉਣ ਲੱਗ ਗਏ।
ਤੂੰ ਕਿਉਂ ਪੁੱਠਾ ਸਿੱਧਾ ਬੋਲੀ ਜਾਂਦੀ ਹੈ?
ਮੰਮੀ ਜੀ, ਇੱਕ ਗੱਲ ਪੁੱਛਾਂ, ਪਹਾੜੀ ਤੋਂ ਤੁਸੀਂ ਆਪੇ ਡਿੱਗੇ ਸੀ ਜਾਂ ਫਿਰ ਕਿਸੇ ਨੇ ਧੱਕਾ ਦਿੱਤਾ ਸੀ?
ਮੇਰਾ ਪੈਰ ਫਿਸਲ ਗਿਆ ਸੀ, ਮੈਂ ਤਾਂ ਆਪੇ ਡਿੱਗ ਗਈ ਸੀ।
ਚੱਲ ਕੋਈ ਨਾ ਮੰਮੀ, ਤੁਸੀਂ ਰੈਸਟ ਕਰ ਲਓ ਹਨਾ।
ਜਾ ਵਗ ਜਾਓ ਪਰੇ, ਆਪਦਾ ਕੰਮ ਕਰ ਲਓ, ਮੈਨੂੰ ਕੱਲੀ ਨੂੰ ਛੱਡ ਦੋ। ਹੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਿਘਨ ਵਿਨਾਸ਼ਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਵਾਹਿਗੁਰੂ। ਸੱਚਾ ਪਾਤਸ਼ਾਹ ਤੂੰ ਹੀ ਆ ਮਾਲਕਾ, ਤੂੰ ਹੀ ਰੱਖਿਆ ਕਰੀ ਮੇਰੀ। ਵਾਹਿਗੁਰੂ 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 ਵਾਹਿਗੁਰੂ। ਸੱਚਾ ਪਾਤਸ਼ਾਹ ਵਾਹਿਗੁਰੂ, ਸਤਨਾਮ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸੱਚਾ ਪਾਤਸ਼ਾਹ ਤੂੰ ਹੀ ਆ ਮਾਲਕਾ, ਸੁੱਖ ਰੱਖੀ ਦਾਤਿਆ। ਵਾਹਿਗੁਰੂ ਵਾਹਿਗੁਰੂ। ਲੈ ਈਸ਼ੂ ਨੂੰ ਫੋਨ ਲਾਵਾਂ, ਮੈਨੂੰ ਤਾਂ ਉਹੀ ਬਚਾ ਸਕਦਾ। ਹੁਣ ਤਾਂ ਜੈਖਾਨੇ ਦੇ ਮੈਨੂੰ ਸੁਪਨੇ ਵੀ ਐਡੇ ਭੈੜੇ ਆਉਣ ਲੱਗ ਗਏ। ਨਾ ਨਾ ਸਿੰਦਰੇ, ਭੁੱਲ ਜਾਏ ਸੁਪਨੇ ਨੂੰ। ਇਹ ਕਿਹੜਾ ਕੰਜਰ ਛੇਤੀ ਫੋਨ ਚੱਕ ਲੂ। ਬੇ ਬਿਪਤਾ ਵੇਲੇ ਤੂੰ ਖਾਨੀ ਕਿੱਥੇ ਜਾ ਕੇ ਬਹਿ ਜਾਣਾ। ਹੈਲੋ, ਹਾਂ ਪੁੱਤ ਈਸ਼ੂ, ਕੀ ਹਾਲ ਹੈ? ਮੈਂ ਤੈਨੂੰ ਕੀ ਦੱਸਾਂ, ਮੇਰੇ ਤਾਂ ਮਾੜੇ ਹਾਲ ਨੇ। ਮੈਨੂੰ ਤਾਂ ਨਾ ਦਿਨ ਨੂੰ ਚੈਨ ਆਉਂਦੀ ਹੈ ਨਾ ਰਾਤ ਨੂੰ। ਰਾਤ ਨੂੰ ਵੀ ਪੁੱਤ ਕੀ ਦੱਸਾਂ, ਮੈਨੂੰ ਤਾਂ ਸੁਪਨੇ ਵੱਡ ਵੱਡ ਖਾਂਦੇ ਆ। ਦਿਨ ਦੇ ਵੇਲੇ ਵੀ ਭੈੜੇ ਸੁਪਨੇ ਆਉਂਦੇ ਆ ਤੇ ਰਾਤ ਨੂੰ ਵੀ। ਸੱਚੀ ਮੇਰੀਆਂ ਤਾਂ ਦਿਨ ਤੇ ਰਾਤਾਂ ਬਹੁਤ ਡਰਾਉਣੇ ਹੋਏ ਪਏ ਨੇ। ਗੱਲ ਤਾਂ ਸੁਣ ਲਿਆ ਕਰ ਪੂਰੀ। ਲੋਡ ਕਰਦਾ ਅਸਲਾ, ਤੇਰੇ ਅਸਲੇ ਨੂੰ ਮੈਂ ਤਾਂ ਕਹਿਣੀ ਆ ਅੱਗ ਲੱਗ ਜੇ, ਜਿਹੜਾ ਮੇਰੇ ਔਖੇ ਟਾਈਮ ਤੇ ਕੰਮ ਹੀ ਨਹੀਂ ਆਉਂਦਾ। ਰੋਜ਼-ਰੋਜ਼ ਤੇਰੇ ਮੂਹਰੇ ਕੀ ਨਵੀਆਂ ਕਹਾਣੀਆਂ ਪਾਵਾਂ, ਮੇਰੀ ਤਾਂ ਉਹੀ ਪੁਰਾਣੀ ਕਹਾਣੀ ਹੈ। ਹਾੜੇ ਪੁੱਤ ਬਣ ਕੇ ਛੇਤੀ ਆ ਜਾ। ਮੈਨੂੰ ਲੱਗਦਾ ਹੁਣ ਨਹੀਂ ਇਹਨਾਂ ਨੇ ਮੈਨੂੰ ਛੱਡਣਾ। ਸੱਚੀ ਮੇਰੀ ਮੌਤ ਬਹੁਤ ਨੇੜੇ ਆ ਗਈ ਮੈਨੂੰ ਲੱਗਦਾ। ਮੈਂ ਤੇਰੀਆਂ ਗੱਲਾਂ ਨਾ ਸੱਚੀ ਨਹੀਂ ਸੁਣਨਾ ਚਾਹੁੰਦੀ। ਹਾਂ ਇਸ਼ੂ, ਤੂੰ ਮੈਨੂੰ ਕਿੰਨੇ ਦਿਨ ਕਹਿ ਕੇ ਗਿਆ ਸੀਗਾ, ਕਿਉਂ ਤੂੰ ਮੈਨੂੰ ਇਹ ਲਾਰੇ ਲੱਪਾਂ ਚ ਲਾਈ ਰੱਖਦਾ? ਵੇ ਕੋਈ ਨਹੀਂ, ਪੈਸੇ ਵੀ ਦੇ ਦੂੰ, ਕੋਈ ਨਹੀਂ, ਜਿੰਨੇ ਪੈਸੇ ਆਖੇਗਾ ਨਾ ਉਨੇ ਪੈਸੇ ਤੇਰੇ ਮੂੰਹ ਤੇ ਮਾਰੂੰ, ਪਰ ਤੂੰ ਛੇਤੀ ਆ ਜਾ ਪੁੱਤ। ਮੈਨੂੰ ਤਾਂ ਸੱਚੀ ਚਾਰੇ ਪਾਸੇ ਮੇਰੇ ਦੁਸ਼ਮਣਾਂ ਨੇ ਘੇਰਾ ਪਾ ਰੱਖਿਆ। ਆ ਜਾ। ਚੱਲ ਚੰਗਾ ਚੰਗਾ ਚੰਗਾ, ਕਰ ਲਾ ਲੋਡ ਟਰੱਕ। ਚੰਗਾ, ਬਸ ਆ ਜੀ ਹੁਣ।
ਇੱਕ ਤਾਂ ਜਦੋਂ ਇਹਨੂੰ ਕਹਿਣੀ ਆ, ਉਹਦੀ ਮੰਨ ਕੋ ਮੈਂ ਤੇ ਭੂਆ ਟਰੱਕ ਲੋਡ ਕਰਦਾ ਅਸਲੇ ਦਾ। ਪਤਾ ਨਹੀਂ ਕਿਹੜੇ ਅਸਲਿਆਂ ਦਾ ਕੰਮ ਕਰਦਾ ਭੁੰਨਣਾ ਇਹ। ਨਾਲੇ ਇੰਨੇ ਪੈਸੇ ਖਾ ਗਿਆ, ਨਾਲੇ ਕੋਈ ਗੱਲ ਤਣ ਪੱਤਣ ਨਹੀਂ ਲਾਉਂਦਾ। ਇੱਥੇ ਨਾ ਬਘਿਆੜਾ ਮੂਰੇ ਮੈਨੂੰ ਕੱਲੀ ਨੂੰ ਛੱਡ ਜਾਂਦਾ। ਹੇ ਮਾਲਕਾ, ਹੁਣ ਤਾਂ ਤੇਰੀ ਸਹਾਰਾ ਹੈ, ਤੂੰ ਹੀ ਬਚਾਈ ਮੈਨੂੰ।
ਐਂ ਕਰਦੀ ਆ, ਡੈਡੀ ਨੂੰ ਫੋਨ ਲਾ ਕੇ ਦੱਸਦੀ ਆ ਮੰਮੀ ਦੇ ਰੰਗ, ਡੈਡੀ ਵੀ ਖੁਸ਼ ਹੋ ਜਾਊਗਾ।
ਉਹ ਚਾਹ ਬਣ ਗਈ ਕਿ ਨਹੀਂ?
ਹਾਂਜੀ ਹਾਂਜੀ, ਲਿਆਉਣੀ ਆ, ਉਬਲੀ ਜਾਂਦੀ ਆ ਚਾਹ, ਲਿਆਉਣੀ ਆ ਬਸ।
ਮਨਿੰਦਰ ਦਾ ਫੋਨ ਆ ਗਿਆ। ਹੈਲੋ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ ਭਾਈ?
ਮੈਂ ਤਾਂ ਬਹੁਤ ਜ਼ਿਆਦਾ ਵਧੀਆ, ਤੁਸੀਂ ਦੱਸੋ ਆਪਣੇ।
ਮੈਂ ਵੀ ਵਧੀਆ, ਜਦੋਂ ਮੇਰਾ ਪੁੱਤ ਵਧੀਆ ਤਾਂ ਮੈਂ ਵੀ ਵਧੀਆ ਹੋਊਂਗਾ ਫਿਰ। ਹੈਂ, ਮੰਮੀ ਵੀ ਠੀਕ ਹੈ, ਛਾਲਾ ਮਾਰਦੀ ਫਿਰਦੀ ਤੇਰੀ ਮਾਂ। ਨਾ ਮੈਨੂੰ ਐਂ ਦੱਸ ਵੀ ਕੀ ਗੱਲ, ਅੱਜ ਕੀ ਰਾਜ ਆ ਇੰਨਾ ਜ਼ਿਆਦਾ ਖੁਸ਼ ਹੋਣ ਦਾ?
ਦੱਸਦੀ ਆ ਤੁਹਾਨੂੰ, ਮੈਂ ਤਾਂ ਹੀ ਫੋਨ ਲਾਇਆ ਸੀ। ਮੈਨੂੰ ਆਪਣੀ ਸੱਸ ਦੇ ਰੋਜ਼ ਸੱਤ ਰੰਗ ਦੇਖਣ ਨੂੰ ਮਿਲਦੇ ਨੇ ਤੇ ਵੇਖ ਕੇ ਨਾ ਨਜ਼ਾਰਾ ਹੀ ਆ ਜਾਂਦਾ।
ਮਿੰਦਰੀ ਪੁੱਤ, ਹਜੇ ਤਾਂ ਤੂੰ ਵੇਖਦੀ ਜਾਈਂ, ਤੇਰੀ ਸੱਸ ਦੇ ਸੱਤ ਰੰਗ ਨਹੀਂ, ਤੇਰੀ ਸੱਸ ਦੇ ਤੈਨੂੰ 70 ਰੰਗ ਦੇਖਣ ਨੂੰ ਮਿਲਣਗੇ।
ਮੈਂ ਤਾਂ ਦੇਖਣਾ ਚਾਹੁੰਦੀ ਆ ਸੱਤ ਰੰਗ ਮੇਰੀ ਸੱਸ ਦੇ। ਅੱਜ ਇਹਨੂੰ ਸੁਪਨਾ ਆ ਗਿਆ ਤੇ ਸੁਪਨੇ 'ਚ ਡਰ ਗਈ।
ਕਿਉਂ, ਕੀ ਹੋ ਗਿਆ?
ਪਤਾ ਨਹੀਂ ਕੀ ਦੇਖ ਲਿਆ ਸੁਪਨੇ 'ਚ। ਮੈਂ ਤਾਂ ਮਾਰੀ ਨੱਕ ਤੇ ਨਾਲ ਦੀ ਨਾਲ। ਮੈਂ ਕਿਹਾ, ਮੰਮੀ, ਕਿਤੇ ਸੁਪਨੇ 'ਚ ਮੇਰੇ ਡੈਡੀ ਨੂੰ ਤਾਂ ਨਹੀਂ ਦੇਖ ਲਿਆ?
ਮੱਚ ਗਈ ਹੋਊ ਫਿਰ ਤਾਂ।
ਹਾਂ, ਕਹਿੰਦੀ ਨਾ ਨਾ, ਇਹ ਤਾਂ ਕੁਛ ਨਹੀਂ। ਕਹਿੰਦੀ ਉਹ ਤਾਂ ਨਾ ਮੈਂ ਪਹਾੜੀ ਤੇ ਖੜੀ ਸੀ, ਮੇਰਾ ਪੈਰ ਤਿਲਕ ਗਿਆ।
ਅੱਛਾ।
ਦਿਨ ਦਿਨ ਮਾੜੇ ਚੱਲੀ ਜਾਂਦੇ ਆ, ਮੈਂ ਕਿਤੇ ਸੱਚੀ ਨਾ ਮੇਰਾ ਪੈਰ ਤਿਲਕ ਜੇ।
ਹਾਂ, ਚੜੀ ਸੀ ਪਹਾੜੀ ਤੇ ਗਾਂ ਇਹ ਹੈ। ਦੇਖ ਲੈ ਗੱਲਾਂ ਕਰਦੀ ਹੈ। ਤੇ ਹੁਣ ਤੇਰੀਆਂ ਕਬਰ 'ਚ ਲੱਤਾਂ ਨੇ, ਉੱਧਰ ਨੂੰ ਭਾਵੇਂ ਤੇਰੀਆਂ ਲੱਤਾਂ ਜਾਂਦੀਆਂ ਹੋਣ।
ਸਹੀ ਗੱਲ ਆ। ਮੇਰੀ ਗੱਲ ਸੁਣ ਡੈਡੀ, ਜਦੋਂ ਬੰਦੇ ਦੀ ਮੌਤ ਆਉਂਦੀ ਹੈ ਨਾ, ਹਨਾ, ਹੁਣ ਬੰਦੇ ਨੂੰ ਇਹੋ ਜਿਹੇ ਸੁਪਨੇ ਆਉਂਦੇ ਹੀ ਆਉਂਦੇ ਆ।
ਪਤਾ ਕੀ ਹੁੰਦਾ ਪੁੱਤ, ਜਿਹੜਾ ਪਾਪ ਦਾ ਘੜਾ ਨਾ ਅੰਤ ਭਰ ਕੇ ਡੁੱਲਦਾ ਹੀ ਡੁੱਲਦਾ ਹੁੰਦਾ, ਠੀਕ ਹੈ ਨਾ? ਤੇ ਇਹਦੇ ਪਾਪ ਦਾ ਘੜਾ ਨਾ ਹੁਣ ਭਰ ਚੁੱਕਿਆ। ਤੂੰ ਇਹ ਦੇਖੀ, ਉਹ ਦਿਨ ਬਹੁਤੀ ਦੂਰ ਨਹੀਂ ਜਦੋਂ ਇਹਦੇ ਪਾਪ ਦਾ ਘੜਾ ਡੁੱਲੂਗਾ ਨਹੀਂ ਬਲਕਿ ਟੁੱਟੂਗਾ।
ਡੈਡੀ, ਉਹ ਦਿਨ ਡੀਕਦੀ ਆ ਮੈਂ ਜਿੱਦੇ ਦਾ ਪਾਪ ਦਾ ਘੜਾ ਟੁੱਟੂਗਾ ਤੇ ਵਿਚਾਰੇ ਕਾਲੇ ਨੂੰ ਤੇ ਹਰਪ੍ਰੀਤ ਨੂੰ ਇਨਸਾਫ ਮਿਲੂਗਾ।
ਹਾਂ ਪੁੱਤ, ਇਹ ਤਾਂ ਗੱਲ ਤੇਰੀ ਸਹੀ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਜ਼ਰੂਰ ਮਿਲੂਗਾ। ਬਾਕੀ ਜੋ ਪ੍ਰਮਾਤਮਾ ਨੇ ਚਾਹਿਆ ਨਾ, ਸੱਚ ਨੂੰ ਹਮੇਸ਼ਾ ਪ੍ਰਮਾਤਮਾ ਸੱਚ ਰੱਖਦਾ। ਝੂਠ ਜਿੰਨਾ ਮਰਜ਼ੀ ਵੱਡਾ ਹੋਵੇ ਪੁੱਤ, ਪਰ ਸੱਚ ਤੋਂ ਹਮੇਸ਼ਾ ਛੋਟਾ ਹੀ ਰਹਿੰਦਾ ਹੁੰਦਾ।
ਹੋਰ ਡੈਡੀ, ਮੈਂ
ਤੇ ਜਿੱਤ ਹਮੇਸ਼ਾ ਹੀ ਸੱਚ ਦੀ ਹੁੰਦੀ ਹੈ।
ਬਸ ਡੈਡੀ, ਮੈਂ ਇਹੀ ਚਾਹੁੰਦੀ ਆ ਵੀ ਸੱਚ ਦੀ ਜਿੱਤ ਹੋਵੇ। ਜਿੱਧਰ ਤੁਸੀਂ ਹੋ ਨਾ, ਬਸ ਉਹ ਪਾਸਾ ਜਿੱਤੇ। ਮੈਨੂੰ ਪਤਾ ਤੁਸੀਂ ਸਹੀ ਵਾਲੀ ਸਾਈਡ ਹੀ ਹੋ।
ਦੇਖ ਪੁੱਤ, ਪਹਿਲਾਂ ਵੀ ਮੈਂ ਇਹ ਜਿੱਧਰ ਸੀਗਾ ਤੇ ਮੈਂ ਹੀ ਜਿੱਤਿਆ ਸੀ। ਤੇਰੀ ਸੱਸ ਨੇ ਤਾਂ ਕੋਈ ਉਹ ਨਹੀਂ ਨਾ ਕਸਰ ਛੱਡੀ ਸੀਗੀ ਮੈਨੂੰ ਅੰਦਰ ਕਰਾਉਣ ਦੀ। ਹੂੰ? ਇਹ ਤਾਂ ਇਹ ਨਹੀਂ ਸੀ ਚਾਹੁੰਦੀ ਵੀ ਮੈਂ ਬਾਹਰ ਨਿਕਲਾਂ, ਠੀਕ ਹੈ ਨਾ? ਉਹ ਤਾਂ ਵਿਚਾਰੇ ਕਾਲੇ ਹੋਏ ਜਿਹੜੇ ਇਹ ਵਿਚਾਰੇ ਚੰਗੇ ਰਹਿ ਗਏ। ਦੇਖ ਲੈ ਕਿਵੇਂ ਮਦਦ ਕੀਤੀ ਮੇਰੀ, ਤੇਰੇ ਤੁਹਾਡੇ ਫੁੱਫੜ ਨੇ ਕਿੰਨੀ ਕੀਤੀ ਇਹਨਾਂ ਦੇ ਨੇ, ਹਨਾ? ਫਿਰ ਉਹ ਮਤਲਬ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ। ਤੇ ਤੂੰ ਇਹ ਦੇਖ ਲਈ, ਆਉਣ ਵਾਲੇ ਟਾਈਮ ਦੇ ਵਿੱਚ ਇਹਦੀ ਮੈਂ ਬੂਥ ਲਵਾ ਦੂੰਗਾ ਤੇਰੀ ਸੱਸ ਦੀ, ਦੇਖੀ ਜਾਈਂ।
ਬਸ ਡੈਡੀ, ਇਹੀ ਚਾਹੀਦਾ। ਮੈਂ ਚਾਹੁੰਦੀ ਹਾਂ ਕਿ ਹੁਣ ਇਹ ਛੇਤੀ ਤੋਂ ਛੇਤੀ ਘਰੋਂ ਨਿਕਲ ਜੇ।
ਤੂੰ ਇਹ ਦੇਖੀ, ਉਹ ਦਿਨ ਬਹੁਤੀ ਦੂਰ ਨਹੀਂ। ਤੂੰ ਤਾਂ ਕਹਿੰਦੀ ਨਾ ਘਰੋਂ ਨਿਕਲ ਜੇ, ਇਹਨੂੰ ਤਾਂ ਲਾਡੀ ਆਪਦੇ ਹੱਥੀਂ ਘਰੋਂ ਕੱਢੂਗਾ।
ਬਸ ਡੈਡੀ, ਇਹ ਦਿਨ ਆ ਜੇ ਛੇਤੀ ਛੇਤੀ, ਵਿਚਾਰੇ ਕਾਲੇ ਤੇ ਹਰਪ੍ਰੀਤ ਨੂੰ ਆਪਦੇ ਘਰ ਨਸੀਬ ਹੋ ਜੇ।
ਮੈਨੂੰ ਐ ਲੱਗਦਾ ਜਿਵੇਂ ਆਹ 2-3 ਦਿਨ ਰਹਿ ਗਏ ਆ, ਪਰ ਮੈਨੂੰ ਐ ਲੱਗਦਾ ਜਿਹੜੇ ਹਿਸਾਬ ਨਾਲ ਤੂੰ ਦੱਸੀ ਨਹੀਂ, ਤੇਰੀ ਸੱਸ 2-3 ਦਿਨ ਕੱਟਦੀ ਨਹੀਂ, ਜਾਂ ਤਾਂ ਇਹ ਆਪ ਲਾਡੀ ਨੂੰ ਗੱਲ ਦੱਸ ਦੂ ਜਾਂ ਆਪ ਘਰੋਂ ਭੱਜ ਜਾਊਗੀ।
ਨਹੀਂ ਨਹੀਂ ਡੈਡੀ, ਮੇਰੀ ਸੱਸ ਨੇ ਵੀ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹੋਊਗੀਆਂ। ਤੁਸੀਂ ਜ਼ਰੂਰ ਦੇਖਿਓ, ਆ 2-4 ਦਿਨਾਂ 'ਚ ਇਹ ਇਹੋ ਜਿਹਾ ਕੁਝ ਜ਼ਰੂਰ ਕਰੂਗੀ ਵੀ ਤੁਸੀਂ ਆਪਦੇ ਮੂੰਹੋਂ ਸੱਚਾਈ ਨਾ ਬੋਲ ਸਕੋ।
ਮੇਰੀ ਗੱਲ ਸੁਣ ਪੁੱਤ, ਤੇਰਾ ਪਿਓ ਵੀ ਕੋਈ ਕੂਲੇ ਘਿਓ ਦਾ ਚੋਪੜਿਆ ਹੋਇਆ ਨਹੀਂ, ਮੈਂ ਤੈਨੂੰ ਦੱਸਾਂ, ਠੀਕ ਹੈ ਨਾ? ਇਹੋ ਜਿਹੀਆਂ ਤਾਂ 20 ਤੁਰੀਆਂ ਫਿਰਦੀਆਂ। ਜੇ ਮੈਂ ਆਪਦੀ ਆਈ ਤੇ ਆ ਗਿਆ ਨਾ, ਤੂੰ ਇਹ ਦੇਖੀ, ਇਹ ਛਿੰਦਰਪਾਲ ਕੌਰ ਦੇ ਤਾਂ ਮੈਂ ਗੇੜੇ ਲਵਾ ਦੂੰ, ਗੇੜੇ।
ਬਸ ਡੈਡੀ, ਇਹੀ ਚਾਹੀਦਾ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਕਦੋਂ ਆਉਂਗੇ? ਉਡੀਕੀ ਜਾਂਦੀ ਹੈ ਮੇਰੀ ਸੱਸ।
ਮੇਰੀ ਗੱਲ ਸੁਣ, ਦਿਨ ਰਹਿ ਗਏ ਨੇ ਦੋ, ਅੱਜ ਦਾ ਦਿਨ ਤਾਂ ਗਿਆ ਤੇ 2 ਦਿਨ ਰਹਿ ਗਏ ਨੇ। 2 ਦਿਨਾਂ ਤੋਂ ਬਾਅਦ ਦਿਨ ਪੂਰੇ ਹੋ ਜਾਣਗੇ 7 ਤੇ 8ਵੇਂ ਦਿਨ ਮੈਂ ਤੇਰੇ ਬਾਰ 'ਚ ਹੂੰ, ਠੀਕ ਹੈ? ਅਸਲ ਦੇ ਵਿੱਚ ਮੈਂ ਤੇਰੇ ਬਾਰ 'ਚ ਨਹੀਂ ਹੂੰ, ਮੈਂ ਇਹਦਾ ਕਾਲ ਬਣ ਕੇ ਤੇ ਘਰੇ ਆਉਂਗਾ।
ਹਾਂ ਡੈਡੀ, ਉਹੀ ਦਿਨ ਤੋਂ ਤਾਂ ਇਹ ਡਰੀ ਜਾਂਦੀ ਆ। ਇਹ ਪੱਕਾ ਕਦੇ ਕਿਸੇ ਨੂੰ ਫੋਨ ਕਰਦੀ ਆ, ਕਦੇ ਕਿਸੇ ਨੂੰ ਫੋਨ ਕਰਦੀ ਆ। ਇਹ ਕੁਛ ਨਾ ਕੁਛ ਤਾਂ ਕਰੀ ਜਾਂਦੀ ਆ।
ਮੇਰੀ ਗੱਲ ਸੁਣ, ਜੋ ਮਰਜ਼ੀ ਕਰ ਲੈ ਪੁੱਤ, ਜਿਹਨੂੰ ਮਰਜ਼ੀ ਫੋਨ ਕਰ ਲੈ, ਜਿਹੜੀਆਂ ਚੀਜ਼ਾਂ ਮੇਰੇ ਕੋਲੇ ਆ ਨਾ, ਉਹ ਚੀਜ਼ਾਂ ਕਿਸੇ ਕੋਲੇ ਨਹੀਂ ਤੇ ਉਹਨਾਂ ਤੋਂ ਇਹ ਭੱਜ ਨਹੀਂ ਸਕਦੀ।
ਵੈਸੇ ਡੈਡੀ, ਤੁਹਾਡੇ ਕੋਲ ਹੈ ਕੀ? ਮੈਨੂੰ ਤਾਂ ਦੱਸ ਸਕਦੇ ਹੋ ਤੁਸੀਂ ਵੀ ਇਹੋ ਜਿਹਾ ਕੀ ਹੈ ਤੁਹਾਡੇ ਕੋਲ ਜਿਹਤੋਂ ਇਹ ਇੰਨਾ ਡਰ ਰਹੀ ਆ?
ਪੁੱਤਰ ਜੀ, ਜਦੋਂ ਸਮਾਂ ਆ ਗਿਆ ਨਾ, ਉਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੂਗਾ ਵੀ ਮੇਰੇ ਕੋਲੇ ਕੀ ਚੀਜ਼ ਹੈ ਤੇ ਕਿਹੜੀ ਚੀਜ਼ ਹੈ ਜਿਹੜੀ ਇਹਨੂੰ ਡਰਾਈ ਬੈਠੀ ਹੈ।
ਚਲੋ ਠੀਕ ਹੈ ਡੈਡੀ, ਤੁਹਾਡੇ ਤੇ ਇੰਨਾ ਯਕੀਨ ਤਾਂ ਮੈਨੂੰ ਹੈਗਾ ਹੀ ਆ। ਤੁਹਾਡੇ ਕੋਲ ਕੁਛ ਤਾਂ ਹੋਊਗਾ ਜਿਹਦੇ ਕਰਕੇ ਤੁਸੀਂ ਇਹਨੂੰ, ਮੇਰੀ ਸੱਸ ਨੂੰ ਬੋਲਦੇ ਹੋ।
ਬਸ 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 ਬਸ, ਤੇ ਕੋਈ ਗੱਲ ਨਹੀਂ, ਤੂੰ ਬੇਫਿਕਰ ਰਹਿ, ਠੀਕ ਹੈ? ਹੋਰ ਕੋਈ ਗੱਲਬਾਤ ਦੱਸ।
ਬਸ ਡੈਡੀ, ਵਧੀਆ, ਠੀਕ ਹੈ।
ਹਾਂ, ਇਹ ਲਾਡੀ ਕਿੱਥੇ ਆ?
ਉਹ ਤਾਂ ਖੇਤ ਗਏ ਹੋਏ ਨੇ ਡੈਡੀ।
ਅੱਛਾ ਅੱਛਾ ਅੱਛਾ, ਉਹ ਤਾਂ ਠੀਕ ਠਾਕ ਆ ਤੇਰੇ ਨਾਲ?
ਹਾਂ ਹਾਂ, ਹੁਣ ਤਾਂ ਵਧੀਆ ਰਹਿੰਦੇ ਨੇ। ਹੁਣ ਤਾਂ ਬੁਲਬੁਲ ਦੀ ਭੂਤਨੀ ਭੁੱਲੀ ਹੋਈ ਆ।
ਇਹ ਵੀ ਕਰ ਲੈਂਦੇ ਆਪਦੀ ਮਨ ਮਰਜ਼ੀ, ਕੀ ਕਹਿੰਦੀ ਹੈ ਨਾ?
ਕਹਿੰਦੀ ਕੀ ਆ, ਸਾਰਾ ਟੱਬਰ ਇਹਦੇ ਮਗਰ ਹੀ ਪਿਆ ਰਹਿੰਦਾ। ਵਿਚਾਰੀ ਸਵੇਰੇ ਉੱਠਦੀ ਆ ਤੇ ਆਥਣ ਤੱਕ ਇਹਦੇ ਕੰਮ ਹੀ ਨੀ ਨਿਬੜਦੇ। ਹੁਣ ਤਾਂ ਤੁਸੀਂ ਇਹਦੀ ਹਾਲਤ ਦੇਖੋ ਘਰੇ ਆ ਕੇ, ਕੰਮ ਵਾਲੀਆਂ ਵੀ ਚੰਗੀਆਂ ਨੇ ਇਹ ਤੋਂ ਤਾਂ।
ਠੀਕ ਹੈ ਫਿਰ, ਠੀਕ ਹੈ। ਲੈ ਪਤਾ ਗੱਲ ਕੀ ਹੁੰਦੀ ਹੈ, ਅੱਛਾਈ ਦੀ ਜਿੱਤ ਹੁੰਦੀ ਤੇ ਬੁਰਾਈ ਦੀ ਹਮੇਸ਼ਾ ਹਾਰ ਹੁੰਦੀ ਹੁੰਦੀ ਹੈ।
ਇਹਨੇ ਮੇਰੇ ਨਾਲ ਕੀਤੀਆਂ ਸੀ ਨਾ ਡੈਡੀ, ਤੇ ਅੱਜ ਰੱਬ ਇਹਦੇ ਨਾਲ ਕਰੀ ਜਾਂਦਾ।
ਹਾਂ, ਸਭ ਕੁਝ ਉਹ ਰੱਬ ਇੱਥੇ ਹੀ ਹੈ, ਨਰਕ ਸੁਰਗ ਵੀ ਇੱਥੇ ਹੀ ਹੈ, ਇੱਥੇ ਹੀ ਭਰਨਾ ਪਊ, ਠੀਕ ਹੈ ਨਾ?
ਹੁਣ ਰੱਬ ਆਪਣੇ ਵਾਲੀ ਸਾਈਡ ਆ।
ਹਾਂ।
ਚਲੋ ਠੀਕ ਹੈ ਡੈਡੀ, ਮੈਂ ਜਵਾਕ ਨੂੰ ਦੇਖਦਾ।
ਠੀਕ ਠੀਕ ਹੈ ਪੁੱਤ, ਦੇਖ ਲੈ।
ਠੀਕ ਹੈ।
ਚੱਲ ਠੀਕ ਹੈ ਪੁੱਤ, ਚੰਗਾ।
ਚੱਲ ਛੇਤੀ ਤੋਂ ਛੇਤੀ ਮੇਰੀ ਸੱਸ ਦੀ ਸੱਚਾਈ ਸਾਰਿਆਂ ਸਾਹਮਣੇ ਆ ਜੇ ਤੇ ਲਾਡੀ ਇਹਨੂੰ ਬਾਂਹ ਫੜ ਕੇ ਘਰੋਂ ਕੱਢ ਦੇ ਤੇ ਸਾਰਿਆਂ ਨੂੰ ਇਨਸਾਫ ਮਿਲੇ, ਕਾਲੇ ਨੂੰ, ਹਰਪ੍ਰੀਤ ਨੂੰ, ਭੂਆ ਨੂੰ, ਲਾਡੀ ਨੂੰ ਵੀ, ਸਭ ਨੂੰ ਇਨਸਾਫ ਮਿਲੇ ਤੇ ਸਭ ਵਧੀਆ ਰਹਿਣ ਲੱਗ ਜਾਣ ਰਲ ਮਿਲ ਕੇ।
ਆਹੋ, ਕਮਲੀ ਨਾ ਹੋਵੇ ਤਾਂ।
ਆ ਲੋ ਚਾਹ। ਕਿਹਦੇ ਨਾਲ ਗੱਲਾਂ ਕਰੀ ਜਾਂਦੇ ਸੀ ਇੰਨਾ ਹੱਸ ਹੱਸ ਕੇ?
ਉਹ ਮਨਿੰਦਰ ਦਾ ਫੋਨ ਆਇਆ ਹੋਇਆ ਸੀ।
ਮਨਿੰਦਰ ਦਾ ਫੋਨ?
ਹਾਂ।
ਅੱਛਾ, ਕੱਲੇ ਕੱਲਿਆਂ ਨੇ ਗੱਲਬਾਤ ਕਰ ਲਈ। ਕੀ ਗੱਲ, ਮੇਰਾ ਪਤਾ ਨਹੀਂ ਸੀ ਵੀ ਉਹਦੀ ਮਾਂ ਅੰਦਰ ਆ, ਉਹਦੇ ਨਾਲ ਗੱਲ ਕਰਾ ਦਾਂ? ਲੈ ਦੱਸ।
ਉਹ ਲੈ ਕਮਾਲ ਕਰਦੀ ਐ, ਫਿਰ ਕੀ ਹੋ ਗਿਆ? ਉਹ ਮਨਿੰਦਰ ਦਾ ਫੋਨ ਕੋਈ ਆਖਰੀ ਵਾਰੀ ਆਇਆ ਸੀ? ਦੁਬਾਰਾ ਫੇਰ ਲਾ ਲਾਂਗੇ ਆਪਾਂ, ਤੂੰ ਕਰ ਲਈ ਫੋਨ ਨੂੰ।
ਮੈਂ ਤਾਂ ਹੁਣ ਕਰੂੰਗੀ ਹੀ, ਪਰ ਤੁਸੀਂ ਨੇ ਤਾਂ ਨਾ ਸਮਝਿਆ ਵੀ ਮੈਂ ਗੱਲ ਕਰਾ ਦਾਂ। ਚੱਲ ਕੋਈ ਨਾ।
ਤੂੰ ਨਾ ਕਮਲ ਗਈ, ਆਏ ਨਾ ਬੋਲਿਆ ਕਰ, ਠੀਕ ਹੈ ਨਾ? ਇੱਕੋ ਇੱਕ ਤਾਂ ਕੁੜੀ ਆ ਆਪਾਂ, ਚਲੋ ਉਹਨੇ ਮੇਰੇ ਨਾਲ 2 ਮਿੰਟ ਗੱਲ ਕਰਕੇ ਫੋਨ ਕੱਟਤਾ ਤੇ ਫੇਰ ਆ ਗਿਆ, ਤੂੰ ਕਰ ਲਈ, ਤੂੰ ਕਰ ਲਈ ਜਿਹੜੀਆਂ ਚੁਗਲੀਆਂ ਕਰਨੀਆਂ ਹੋਣ।
ਅੱਗੇ ਕਦੇ ਚੁਗਲੀਆਂ ਕੀਤੀਆਂ ਮੈਂ ਆਪਦੀ ਧੀ ਨਾਲ? ਜਿਹੜੀਆਂ ਹੁਣ ਕਰੂੰਗੀ। ਮੈਂ ਤਾਂ ਬਸ ਮੇਰੇ ਤਾਂ ਦਿਲ ਨੂੰ ਇਹੀ ਰਹਿੰਦਾ ਵੀ ਹਰ ਟਾਈਮ ਉਹ ਖੁਸ਼ ਰਹੇ।
ਉਹਦੇ ਦਿਨ ਹੁਣ ਖੁਸ਼ੀ ਦੇ ਹੀ ਆ, ਤੂੰ ਦੇਖਦੀ ਜਾਈਂ ਨਸੀਬ ਕਰੇ, ਆਉਣ ਵਾਲਾ ਟਾਈਮ ਨਾ ਜਿਹੜਾ ਮਨਿੰਦਰ ਦਾ, ਉਹ ਬਹੁਤ ਵਧੀਆ ਹੋਣ ਵਾਲਾ ਹੈ।
ਮੈਂ ਤਾਂ ਇਹ ਚਾਹੁੰਦੀ ਆ ਵੀ ਜਿਹੜੀ ਛਿੰਦਰਪਾਲ ਆ ਨਾ, ਤੁਹਾਡੇ ਮੂਹਰੇ ਨਾ ਨੱਕ ਨਾਲ ਲਕੀਰਾਂ ਕੱਢੇ। ਸੱਚੀ ਕਹਿਣੀ ਆ, ਮੇਰੀ ਰੂਹ ਨੂੰ ਤਾਂ ਉਹਦੇ ਸਕੂਨ ਮਿਲੂਗਾ।
ਮੇਰੇ ਮੂਹਰੇ ਨਹੀਂ, ਮੇਰੇ ਮੂਹਰੇ ਨੱਕ ਨਾਲ ਲਕੀਰਾਂ ਕੱਢੂਗੀ, ਇਹਦੇ 'ਚ ਆਪਾਂ ਨੂੰ ਸਵਾਦ ਨਹੀਂ ਆਊਗਾ ਜਿੰਨਾ ਉਹ ਮਨਿੰਦਰ ਤੇ ਲਾਡੀ ਦੇ ਮੂਹਰੇ ਕੱਢੂ, ਤੇ ਉਹ ਤੋਂ ਜ਼ਿਆਦਾ ਕਾਲੇ ਦੇ ਮੂਹਰੇ ਕੱਢੂ, ਠੀਕ ਹੈ ਨਾ?
ਸਹੀ ਗੱਲ ਆ।
ਹਾਂ, ਤੂੰ ਵੇਖਦੀ ਜਾਈਂ, ਉਹ ਦਿਨ ਦੂਰ ਨਹੀਂ ਦੇ ਦਿਨ ਆ ਕੇ ਰਹੂਗਾ, ਤੇ ਅਸੀਂ ਸਾਰੇ ਜਣੇ ਇਸੇ ਟਾਈਮ ਦੇ ਵਾਸਤੇ ਫਿਰਦੇ ਹਾਂ।
ਸਹੀ ਗੱਲ ਆ ਜੀ। ਚਲੋ ਇੰਨਾ ਵੀ ਸ਼ੁਕਰ ਆ ਰੱਬ ਦਾ ਵੀ ਲਾਡੀ ਠੀਕ ਆ ਹੁਣ ਉਹਦੇ ਨਾਲ।
ਮੈਨੂੰ ਮਨਿੰਦਰ ਕਹਿੰਦੀ ਲਾਡੀ ਜਮਾ ਠੀਕ ਹੈ, ਮਾਂ ਦੂਜੀ ਬੁਲਬੁਲ ਨੂੰ ਤਾਂ ਕਹਿੰਦੀ ਅਸੀਂ ਐ ਨੌਕਰਾਣੀ ਬਣਾ ਰੱਖਿਆ ਹੁਣ, ਤੇ ਮੈਂ ਕਿਹਾ ਇਹ ਤਾਂ ਐਸੇ ਦੇ ਲਾਇਕ ਹੀ ਸੀ।
ਸਹੀ ਗੱਲ ਆ, ਉਹ ਲਾਇਕ ਹੀ ਉਸੇ ਚੀਜ਼ ਦੇ ਸੀ।
ਹਾਂ, ਤੇ ਨਾਲੇ ਕਹਿੰਦੀ ਨਾ, ਕਹਿੰਦੀ ਸਿੰਦਰਪਾਲ ਦਾ ਤਾਂ ਹੁਣ ਕਹਿੰਦੀ ਬੁਰਾ ਹਾਲ ਆ ਪਾਪਾ।
ਨੌਕਰਾਣੀ ਬਣਨ ਦੇ ਲਾਇਕ ਸੀ ਉਹ।
ਮੈਂ ਕਿਹਾ ਉਹ ਕਿਵੇਂ? ਕਹਿੰਦੀ ਸੁਪਨਾ 'ਚ ਡਰ ਡਰ ਕੇ ਉੱਠਦੀ ਐ।
ਸੱਚੀ?
ਤੇ ਹੋਰ ਕਹਿੰਦੀ ਮੈਂ ਤਾਂ ਅੱਜ ਹੱਡ ਤੇ ਲਾਤੀ। ਮੈਂ ਕਿਹਾ ਕੀ ਕਿਹਾ?
ਕੀ ਹੋਇਆ?
ਕਹਿੰਦੀ ਕਿ ਮੈਂ ਐਂ ਕਹਤਾ, ਮੈਂ ਜਦੋਂ ਸੁਪਨੇ 'ਚ ਡਰ ਕੇ ਉੱਠੀ, ਮੈਂ ਕਿਹਾ ਕੀ ਗੱਲ ਮੰਮੀ, ਤੈਨੂੰ ਮੇਰਾ ਡੈਡੀ ਤਾਂ ਨਹੀਂ ਕਿਤੇ ਸੁਪਨੇ 'ਚ ਆ ਕੇ ਮਿਲ ਗਿਆ? ਤੇ ਉਹ ਕਹਿੰਦੀ ਨਾ ਨਾ, ਕਹਿੰਦੀ ਮੈਨੂੰ ਤਾਂ ਡੈਡੀ ਕਿਵੇਂ ਮਿਲੂਗਾ, ਮੈਂ ਤਾਂ ਕਹਿੰਦੀ ਉੱਚੀ ਪਹਾੜੀ ਤੇ ਖੜੀ, ਥੱਲੇ ਡਿੱਗ ਪਈ ਉੱਥੋਂ।
ਸੱਚੀ?
ਹਲੇ ਤਾਂ ਤੂੰ ਡਿੱਗੇਂਗੀ।
ਹਾਂ, ਡਿੱਗੇਂਗੀ, ਹਜੇ ਤਾਂ ਤੂੰ ਆਪਦਾ ਰਾਜ ਪਾਟ ਤੋਂ ਥੱਲੇ ਡਿੱਗੇਂਗੀ ਬੀਬਾ।
ਹਲੇ ਤਾਂ ਉਸੇ ਨੂੰ ਆਪਦੇ ਮਨ 'ਚ ਹੀ ਪਤਾ ਕਿ ਮੈਂ ਕੀ ਕਰਤੂਤਾਂ ਕੀਤੀਆਂ ਨੇ, ਪਰ ਜਦੋਂ ਸਾਹਮਣੇ ਆਉਣਗੀਆਂ ਨਾ ਫੇਰ ਪਤਾ ਲੱਗੂ ਉਹਨੂੰ ਚੰਗੀ ਤਰ੍ਹਾਂ।
ਹਾਂ, ਕੀ ਕਰਤੂਤਾਂ ਕੀਤੀਆਂ ਨੇ। ਬੇਫਿਕਰ ਹੈ, ਸਭ ਕੁਝ ਹੋ ਜਾਣਾ। ਮੇਰੀ ਗੱਲ ਸੁਣੀ, ਮੋਠਾਂ ਦੀ ਦਾਲ ਧਰ ਦੇ, ਠੀਕ ਹੈ? ਤੇ ਮੈਂ ਇਹਨਾਂ ਨੂੰ ਪਾਣੀ ਪਿਆ ਲਿਆ ਮੈਂ ਪਸ਼ੂਆਂ ਨਾਲ ਤਾਂ, ਠੀਕ ਹੈ? ਤੇ ਆਹ ਸੁੰਬਰ ਦੇ ਮਾੜਾ ਗੋਹਾ ਗੋਹਾ ਜਿਹਾ ਪਿੱਛੇ ਉਹ ਕਰ ਦੇ, ਮੈਂ ਸੁੱਕ ਜੂਗਾ, ਬੜਾ ਚਿੱਕੜ ਚੋਬਾ ਜਿਹਾ ਬਾਹਲਾ ਹੋਇਆ।
ਕਰ ਦਿੰਨੀ ਆ, ਮੈਂ ਕਰ ਦਿੰਨੀ ਆ।
ਹੋਰ ਇੱਕ ਤਾਂ ਸਿਆਲ ਦੇ ਦਿਨ ਇਹੋ ਜਿਹੇ ਆ, ਨਾ ਤਾਂ ਇਹਦੇ 'ਚ ਕੋਈ ਕੱਪੜਾ ਲੀੜਾ ਸੁੱਕਦਾ ਤੇ ਨਾ ਥਾਂ ਜਿਹਾ ਸੁੱਕਦਾ। ਉਹੀ ਗੱਲ, ਘਰ ਦੇ ਵਿੱਚ ਇਹੋ ਪਿਆ ਰਹਿੰਦਾ ਖਲਾਰਾ ਜਿਹਾ।
ਕੋਈ ਨਾ ਕੋਈ ਨਾ, ਮੈਂ ਕਰ ਦਿੰਨੀ ਆ। ਤੁਸੀਂ ਚੱਲੇ ਕਿਤੇ?
ਅੱਜ ਹਾਂ, ਮੈਂ ਚੱਕਿਆ, ਚੱਕ ਲਾ ਦਾ ਫੋਨ ਮੈਂ ਇਹਨੂੰ ਲੈ ਆਵਾਂ ਪਸ਼ੂਆਂ ਨੂੰ।
ਠੀਕ ਆ, ਲੈ ਜਾ, ਕਰ ਦਿੰਨੀ ਆ ਮੈਂ।
ਚੰਗਾ।
ਕਿਵੇਂ ਆ ਕਾਲੇ, ਇੱਧਰ ਫਿਰਦਾਗਾ?
ਉਹ ਕਿਵੇਂ ਲੱਗਦੇ ਵਾ?
ਵਧੀਆ, ਤੂੰ ਦੱਸ, ਹੋਰ ਕੀ ਹਾਲ ਆ?
ਠੀਕ ਆ, ਵਧੀਆ। ਹੋਰ?
ਵਧੀਆ, ਹੋਰ ਕੀ ਬਣਦਾ?
ਉਹ ਬਣਨਾ ਕੀ ਆ ਯਾਰ, ਆ ਜਗ੍ਹਾ ਵੀ ਲਈ ਸੀ ਆਪਾਂ, ਮੈਂ ਘਰ ਘੁਰ ਪਾ ਲਾਂਗੇ।
ਹਾਂ ਹਾਂ, ਮੈਨੂੰ ਦੱਸਿਆ ਸੀ ਭਰਜਾਈ ਨੇ, ਕਹਿੰਦੇ ਉਧਰ ਪਲਾਟ ਲਿਆ ਹੋਇਆ ਘਰ ਪਾਉਣ ਵਾਸਤੇ ਤੇ ਉਧਰ ਫਿਰਦਾ ਕਹਿੰਦੀ। ਮੈਂ ਗਿਆ ਸੀ ਉਧਰਲੇ ਘਰੇ ਗਿਆ ਸੀ ਪਹਿਲਾਂ ਆਪਣੇ।
ਅੱਛਾ, ਵਧੀਆ ਵਧੀਆ।
ਹਾਂ ਹਾਂ, ਹੋਰ ਠੀਕ ਹੈ?
ਤੂੰ ਕਿਵੇਂ ਗੇੜਾ ਮਾਰਿਆ, ਸੌਖਾ?
ਬਸ ਔਖੀ ਆਉਂ ਹੀ ਮਾਰ ਲਿਆ ਗੇੜਾ ਤਾਂ ਮੈਂ। ਤੇ ਮੈਂ ਤੈਨੂੰ ਉਹ ਪੁੱਛਦਾ ਸੀ ਕੇਸ ਦਾ ਕੀ ਬਣਿਆ?
ਉਹ ਕੇਸ ਜਿਹੜਾ ਦਾ ਕੀ ਬਣਨਾ ਸੀ ਯਾਰ, ਚੱਲੀ ਜਾਂਦਾ ਉਹ ਤਾਂ, ਤਰੀਕ ਪਾਈ ਜਾਂਦੀ ਆ।
ਅੱਛਾ।
ਉਹ ਪੈਸੇ ਧੇਲੇ ਦੇ ਦਿੰਦੇ ਆ ਨਾ ਯਾਰ ਇਹ, ਇਹਨਾਂ ਦਾ ਹੱਥ ਪੈਂਦਾ ਤੈਨੂੰ ਪਤਾ।
ਹਾਂ,
ਅੱਜ ਕੱਲ ਹਰੇਕ ਮੂਹਰੇ ਅਫਸਰ ਖਾਊ ਯਾਰ ਆ ਯਾਰ, ਕੇਰਾਂ ਪੈਸੇ ਖਾ ਲਏ, ਮਹੀਨਾ 20 ਦਿਨ ਗੱਲ ਟਿਕ ਜਾਂਦੀ ਆ, ਉਹ ਗਾਂਹ ਜਾ ਵੜਦੀ ਆ ਗੱਲ।
ਚਲੋ ਪੈ ਹਾਂ ਹਾਂ।
ਹਾਂ
ਉਹ ਫਿਰ ਦੋਨੇ ਫਿਰ ਪੈਸਾ ਧੱਕੀ ਜਾਂਦੇ ਆ ਨਾ, ਚੱਕਰ ਤਾਂ ਇਹ ਚੀਜ਼ ਹੈ।
ਹਾਂ, ਸਿਸਟਮ ਹੀ ਇਹ ਆ। ਹੈਂ।
ਹੂੰ।
ਹੋਰ ਦੱਸ, ਤੂੰ ਕਿੱਧਰ ਫਿਰਦਾ, ਇੱਧਰ ਭੜਕਿਆ?
ਇਹ ਤੇ ਨਹੀਂ, ਬਸ ਇੱਥੇ ਹੀ ਮੈਨੂੰ ਲਾਡੀ ਟੱਕਰਿਆ ਸੀਗਾ ਯਾਰ।
ਅੱਛਾ, ਕੀ ਕਹਿੰਦਾ?
ਹਾਂ, ਲਾਡੀ ਤਾਂ ਉਹ ਤਾਂ ਕਹਿੰਦਾ ਕਿ ਵੀ ਇਹ ਤਾਂ ਕਿੱਲਿਆਂ ਨੂੰ ਰੋਂਦਾ, ਮੈਂ ਤਾਂ ਓੜਾ ਵੀ ਨਹੀਂ ਦਿੰਦਾ ਕਹਿੰਦਾ।
ਚਲ ਕੋਈ ਨਹੀਂ ਕਿਹਾ ਭਾਈ, ਅਸੀਂ ਕਿਹੜਾ ਕਿਸੇ ਦਾ ਹੱਕ ਲੈਣਾ, ਅਸੀਂ ਤਾਂ ਆਪਦੀ ਜ਼ਮੀਨ ਲੈਣੀ ਆ, ਕਿ ਲੈ ਲਾਂਗੇ ਕੋਈ ਨਹੀਂ, ਜੇ ਹੱਕ ਹੋਇਆ ਤਾਂ ਮਿਲ ਜੂਗਾ, ਨਾ ਹੋਇਆ ਤਾਂ ਨਾ ਮਿਲੂ।
ਹਾਂ, ਸਹੀ ਗੱਲ ਹੈ।
ਹੈ।
ਹੂੰ ਹੂੰ, ਮੈਂ ਤਾਂ ਕਹਿੰਦਾ ਕਿ ਮੈਂ ਤਾਂ ਓੜਾ ਵੀ ਨਹੀਂ ਛੱਡਦਾ ਕਹਿੰਦਾ ਉਹ ਤਾਂ ਊਂ ਹੀ ਆ ਕੁੱਤੇ ਬਿੱਲੇ, ਕਹਿੰਦਾ ਮੈਂ ਤਾਂ ਹਾਥੀ ਆ।
ਅੱਛਾ, ਚਲ ਕੋਈ ਨੀ, ਉਹਦਾ ਟਾਈਮ ਦੱਸ ਦੂ ਬਾਈ ਹੈ ਵੀ ਕੌਣ ਹਾਥੀ ਆ ਤੇ ਕੌਣ ਕੁੱਤਾ ਗਾ।
ਹਾਂ ਹਾਂ। ਹਾਂ ਹਾਂ, ਇਹ ਤਾਂ ਗੱਲ ਹੈਗੀ ਆ। ਹਾਂ ਹਾਂ, ਪੈਸੇ ਦੇ ਸਿਰ ਤੇ ਛਾਲਾਂ ਮਾਰਦਾ ਯਾਰ।
ਜੇ ਕਿਹਾ ਉਹ ਰੌਲਾ ਹੀ ਹੈਗਾ ਐ ਯਾਰ, ਜੇ ਹੁਣ ਆਪਾਂ ਸਿੱਧੇ ਮੱਥੇ ਜਗਦੇ ਪੰਗਾ ਲੈਨੇ ਆ, ਤੈਨੂੰ ਪਤਾ ਮੈਂ ਆ ਇਕੱਲਾ ਕਰਿਆ ਯਾਰ, ਮਗਰ ਫੁੱਫੜਾ ਵਿਚਾਰਾ ਬੁੜਾ ਬੰਦਾ ਉਹ ਤੁਰਿਆ ਫਿਰਦਾ ਮੇਰੇ, ਜਾਂ ਉਹ ਚਾਚਾ ਗਾ।
ਹਾਂ ਹਾਂ ਹਾਂ, ਸਹੀ ਗੱਲ ਆ। ਹਾਂ ਹਾਂ ਹਾਂ, ਤੁਸੀਂ ਦੋਨੇ ਹੀ ਰਹਿ ਗਏ ਨਾ ਫਿਰ ਕੋਰਟ ਕਚਹਿਰੀਆਂ ਇੱਧਰ ਬਾਹਲਾ ਹੋ ਜਾਂਦਾ ਹਨਾ।
ਹੈ। ਹਾਂ, ਉਹ ਤਾਂ ਹੀ ਹੁਣ ਐ ਸੀਗਾ, ਪਹਿਲਾਂ ਤਾਂ ਚੱਲ ਮੈਂ ਬੈਠਾ ਸੀ ਟਿਕਿਆ, ਐ ਸੀਗਾ ਵੀ ਚੱਲ ਜ਼ਮੀਨ ਜਾਇਦਾਦ ਪਿੱਛੇ ਯਾਰ ਕੀ, ਮੈਂ ਭਰਾ ਸਮਝਦਾ ਸੀ ਲਾਡੀ ਨੂੰ ਹੈ ਵੀ ਕੀ ਲੜਨਾ।
ਹੂੰ ਹੂੰ ਉਹ ਹੂੰ।
ਗੱਲ ਤਾਂ ਹੁਣ ਗੱਲ ਦੀ ਆ, ਇੱਕ ਦੋ ਤਾਂ ਇਹਨੇ ਬਹਿਬਤਾਂ ਇਹਦੀਆਂ ਕਰਤੀਆਂ, ਬੰਦੇ ਬੰਦੇ ਭੇਜਤੇ ਮੇਰੇ ਮਗਰ ਉਦੋਂ ਵੀ ਇਹਨੇ।
ਅੱਛਾ ਅੱਛਾ, ਠੀਕ ਹੈ।
ਤੇ ਦੂਜਾ ਹੁਣ ਮੈਨੂੰ ਪਤਾ ਨਹੀਂ, ਮੈਨੂੰ ਤਾਂ ਫੁੱਫੜ ਨੇ ਦੱਸਿਆ ਯਾਰ ਵੀ ਮੇਰੇ ਮਾਂ ਪਿਓ ਨੂੰ ਇਹਦੀ ਮਾਂ ਨੇ ਮਾਰਿਆਗਾ ਹੈ।
ਹੂੰ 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 ਹੂੰ।
ਉਦੋਂ ਦਾ ਫਿਰ ਮੈਂ ਤੂੰ ਯਾਰ ਐ ਹੋ ਗਿਆ ਵੀ ਯਾਰ ਮੈਂ ਫਿਰ ਆਪਦਾ ਹੱਕ ਕਿਉਂ ਛੱਡਾਂ ਜਦੋਂ ਮੇਰੇ ਮਾਂ ਪਿਓ ਨੂੰ ਮਾਰਤਾ ਇਹਨਾਂ ਨੇ।
ਸਹੀ ਗੱਲ ਹੈ, ਬਚਾ ਹੀ ਰੱਖ ਤੂੰ ਆਪਦਾ।
ਹਾਂ, ਉਹ ਬਚਾ ਤਾਂ ਹੈਗਾ ਖੈਰ ਬਚਾ ਨੂੰ।
ਉਹਦਾ ਬਾਹਲੀ ਹੱਥ ਚੱਕੀ ਜਾਂਦਾ, ਕਹਿੰਦਾ ਬਸ ਲਾਡੀ ਤਾਂ ਕਹਿੰਦਾ ਹਾਥੀ ਆ, ਮੈਂ ਤਾਂ ਕਿ ਲੰਘ ਜੂ ਕਹਿੰਦਾ ਸਾਰਿਆਂ ਨੂੰ।
ਚੱਲ ਕੋਈ ਨਹੀਂ ਭਾਈ, ਕਾ ਟਾਈਮ ਦੱਸੋ, ਤਾਂ ਹੀ ਆਪਾਂ ਕੋਰਟ ਨਾਲ ਲੜੀ ਜਾਂਦੇ ਆ ਵੀ ਕੋਰਟ ਕਚਹਿਰੀ ਹੈ।
ਹਾਂ ਹਾਂ, ਵਧੀਆ ਕੋਰਟ 'ਚ ਹੀ ਲੋਟ ਆਗਾ। ਊਂ ਵੀ ਆਪਦਾ ਨਾ ਬਚਾ ਰੱਖਿਆ ਕਰ, ਬਚ ਬੁਝ ਕੇ ਲੰਘਿਆ ਕਰ, ਬਾਹਲਾ ਹੋ ਕਰੀ ਜਾਂਦਾ ਤਾਂ।
ਹਾਂ, ਇਹ ਤਾਂ ਹੈਗਾ ਖੈਰ।
ਹਾਂ ਹਾਂ।
ਉਹ ਮੈਨੂੰ ਆਇਆ ਯਾਰ ਕਾਹਨੂੰ ਬਾਹਲਾ ਰੌਲਾ ਪਾਉਣਾ ਗੱਲ ਦਾ ਹੈ, ਤਾਂ ਕਰਕੇ ਚੁੱਪ ਅੰਦਰ ਖਾਤੇ ਚੱਲੀ ਜਾਂਦਾ ਕੰਮ ਆਪਣਾ।
ਹੂੰ ਹੂੰ, ਐਂ ਤਾਂ ਹੈਗਾ ਗਾ।
ਹੂੰ।
ਤੇ ਹੁਣ ਫਿਰ ਮੈਂ ਮਾੜਾ ਮੋਟਾ ਕਹਿੰਦਾ ਗਾ, ਵਕੀਲ ਕੀ ਕਹਿੰਦਾ ਹੁਣ?
ਵਕੀਲ ਨੇ ਤਾਂ ਕੀ ਕਹਿਣਾ ਸੀ, ਵਕੀਲ ਦਾ ਬਸ ਤਰੀਕ ਤੇ ਪਹੁੰਚ ਜਾਂਦੇ ਨਹੀਂ ਨਾ, ਜੇ ਜਾਣ ਫਿਰ ਤਾਂ ਉੱਥੇ ਕੋਈ ਪਤਾ ਲੱਗੇ ਕਿ ਪੈਸੇ ਦੇ ਕੇ ਟੱਪ 'ਚ ਟੱਪਿਆ ਆਉਂਦੇ ਆ।
ਅੱਛਾ। ਹੂੰ ਹੂੰ ਉਹ ਫਿਰ ਉਹੀ ਗੱਲ ਆ, ਪੈਸੇ ਦੇ ਕੇ ਟੱਪ ਜਾਂਦੇ ਆ। ਹਾਂ ਹਾਂ।
ਹੈ ਹਾਂ, ਬਾਕੀ ਹੁਣ ਸੰਮਣ ਕਹਿੰਦਾ ਸੀ ਜੱਜ ਵੀ ਹੁਣ ਭਾਈ ਸੰਮਣ ਭੇਜ ਦਿੰਨੇ ਆ, ਜੇ ਨਾ ਹਾਜ਼ਰ ਹੋਏ ਤਾਂ ਵਾਰੰਟ ਕੱਢ ਕੇ ਤੇ ਫਿਰ ਘਰੋਂ ਫੜ ਲਿਆਵਾਂਗੇ, ਹੋਰ ਕੀ ਆ।
ਅੱਛਾ ਅੱਛਾ। ਹਾਂ ਹਾਂ। ਹੂੰ ਹੂੰ ਚਕਾ ਪਰਾਂ ਯਾਰ, ਕੱਢ ਤੋਂ ਚੋਂ ਕਿੱਲਾ, ਬੜਾ ਹੰਕਾਰਿਆ ਫਿਰਦਾ ਕਾਲਿਆ।
ਉਹ ਕੋਈ ਨਹੀਂ, ਕੱਢ ਦਿਆਂਗੇ ਧੌਣ ਚੋਂ ਕਿੱਲਾ ਤਾਂ ਹੈ, ਹੋਰ ਲੱਗ ਜਾਣਗੇ 5-4 ਮਹੀਨੇ, ਹੋਰ ਦੱਸ ਕੀ ਆ।
ਹੂੰ, ਕੱਢ ਦੇ ਪਰਾਂ। ਹਾਂ, ਲੱਗ ਗਿਆ ਲੱਗ ਗਿਆ ਨੇ ਯਾਰ। ਤੇ ਥਾਂ ਤੂੰ ਕਿੰਨੇ ਲਿਆ ਚਾਹ?
ਉਹ ਥਾਂ ਤਾਂ ਇਹ ਲੈ ਲਿਆ ਸੀਗਾ 14 ਕੁ ਲੱਖ ਦਾ ਲਿਆ ਯਾਰ। ਮੈਨੂੰ ਆਏ ਸੀ ਹਾਂ ਚੱਲ ਬਈ ਮਹਾਰਾਜ ਸਾਰਿਆਂ ਨੂੰ ਵਧਾਈ।
ਚੱਲ ਵਧਾਈਆਂ ਤੈਨੂੰ, ਬਹੁਤ ਵਧੀਆ ਹੋ ਗਿਆ ਯਾਰ।
ਮੈਨੂੰ ਆਏ ਮੈਂ ਚੱਲ ਇੱਥੇ ਵਧੀਆ ਖੁੱਲਾ ਜਿਹਾ ਪਾ ਲਾਂਗੇ ਯਾਰ।
ਕੋਠੀ ਪਾਉਣੀ ਉਹ ਫਿਰ?
ਹਾਂ, ਕੋਠੀ ਪਾਵਾਂਗੇ, ਹੋਰ ਦੱਸ ਹੁਣ ਕੀ ਆ।
ਉਹੀ ਲੋਟ ਆਉਂਦਾ ਯਾਰ, ਬਰਾਂਡਾ ਟਾਈਪ ਕੰਮ ਤਾਂ ਪਾਉ।
ਬਾਕੀ ਜੇ ਉਧਰ ਫੈਸਲਾ ਹੋ ਗਿਆ ਫਿਰ ਤਾਂ ਲਾਡੀ ਵਾਲੀ ਹੈਗੀ ਵੀ ਆ, ਉਹ ਵੀ ਆਪਣੀ ਸੀ।
ਹਾਂ ਹਾਂ, ਠੀਕ ਹੈ।
ਹੈ।
ਤੇ ਮੈਂ ਤੈਨੂੰ ਇੱਕ ਐਂ ਕਹਿੰਦਾ ਸੀ, ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਇਕੱਠੇ ਕਰ ਲਾ, ਤੇਰਾ ਕੋਈ ਅੰਦਰੋਂ ਅੰਦਰੀ ਨੁਕਸਾਨ ਨਾ ਕਰ ਜਾਣ।
ਹਾਂ, ਉਹ ਯਾਰ ਪੱਕੀ ਗੱਲ ਤਾਂ ਤੇਰੀ ਸਿਆਣੀ ਆ ਜਗਦੇਵਾ। ਹੈ ਮੈਨੂੰ ਆਇਆ ਯਾਰ ਕਾਹਨੂੰ ਰੌਲਾ ਪਾਉਣਾ।
ਉਹ ਰੌਲਾ ਕੁਛ ਨਹੀਂ ਹੁੰਦਾ, ਤੂੰ ਮੋਹਤਬਾਰ ਬੰਦਿਆਂ ਨੂੰ ਇਕੱਠੇ ਕਰਕੇ ਗੱਲ ਤਾਂ ਪੁੱਛ ਕੇ ਨਾ, ਐ ਨੁਕਸਾਨ ਨਾ ਕਰ ਜਾਣ ਤੇਰਾ ਅੰਦਰੋਂ ਅੰਦਰੀ, ਤੂੰ ਕੱਲਾ ਹੈਗਾਗਾ ਹੈ, ਫੁੱਫੜ ਹੈ, ਫੁੱਫੜ ਵੀ ਵਿਚਾਰਾ ਉਹ ਹੈਗਾ ਹਨਾ, ਬਜ਼ੁਰਗ ਹੋ ਗਿਆ ਹੁਣ, ਐ ਚੱਕਰ ਪੈ ਜਾਂਦਾ ਚੀਜ਼ ਦਾ।
ਚੱਲ ਦੇਖਦੇ ਆ ਫਿਰ, ਕਰਦੇ ਆ ਰਾਏ। ਇਹ ਤਾਂ ਗੱਲ ਤੇਰੀ ਸਿਆਣੀ ਆ। ਹਾਂ, ਚੱਲ ਮੈਂ ਫੁੱਫੜ ਨਾਲ ਕਰਦਾ ਰਾਏ, ਕੋਈ ਨਹੀਂ, ਫਿਰ ਮੜੀ ਇਤਲਾਹ ਕਰ ਦਿੰਨੇ ਆ। ਹੈਂ, ਇਹਦਾ ਫਾਇਦਾ ਹੀ ਹੈਗਾ ਵਾ, ਅਗਲਾ ਡਰਦਾ ਰਹਿੰਦਾ ਵੀ ਯਾਰ ਸਾਰੇ ਪਿੰਡ ਨੂੰ ਪਤਾ ਹੈਗਾ।
ਸਲਾਹ ਦੇ ਦੇ। ਹਾਂ ਹਾਂ, ਕਿੱਲਾ ਹੀ ਬਾਹਲਾ ਭੈੜਾ ਉਹਦੇ ਧੌਣ ਚ, ਚੱਕਰ ਤਾਂ ਉਹ ਚੀਜ਼ ਦਾ ਹੈ।
ਹੈ ਚੱਲ ਕੋਈ ਨਹੀਂ, ਕਰਦੇ ਆ ਕਿੱਲਾ ਜਾਂ ਚਾਹ ਪਿਆਵਾਂ।
ਚੱਲ ਉਧਰ ਹੀ ਬਹਿਨੇ ਆ।
ਆ ਜਾ ਉਧਰ ਚੱਲਦੇ ਆ ਘਰੇ।
ਓਹੋ, ਮਸਾਂ ਨਿਬੜੇ ਨੇ ਸਾਰੇ ਕੰਮ। ਚੱਲ ਸ਼ੁਕਰ ਹੈ ਅੱਜ ਟਾਈਮ ਨਾਲ ਤਾਂ ਨਿਬੜ ਹੀ ਗਏ। ਮੈਂ ਕਰਦੀ ਹਾਂ ਥੋੜਾ ਟਾਈਮ ਨਾ ਰੈਸਟ ਕਰਦੀ ਹਾਂ ਮੈਂ। ਹਾਂ, ਕੌਣ ਆ ਗਿਆ? ਬੈਠਣ ਵੀ ਨਹੀਂ ਦਿੰਦੇ ਹੈਗੇ। ਹਾਂਜੀ, ਕੌਣ? ਕਿਹੜਾ ਆ ਗਿਆ ਇਸ ਟਾਈਮ?
ਹਾਂਜੀ, ਸਰਦਾਰਾਂ ਦਾ ਘਰ ਇਹੀ ਹੈ ਜੀ?
ਹਾਂਜੀ, ਘਰ ਤੇ ਇਹੀ ਹੈ, ਪਰ ਤੁਸੀਂ ਕੌਣ?
ਮੇਰਾ ਨਾਮ ਕੰਮੋ ਆ। ਅਸੀਂ ਸਿੰਦਰਪਾਲ ਨੂੰ ਮਿਲਣਾ ਸੀ।
ਪਰ ਤੁਸੀਂ ਹੈ ਕੌਣ ਹੋ? ਪਹਿਲੇ ਤਾਂ ਕਦੇ ਵੇਖਿਆ ਨਹੀਂ ਹੈਗਾ।
ਉਹ ਛੱਡੋ, ਤੁਸੀਂ ਵੇਖਿਆ ਕਿ ਨਹੀਂ, ਤੁਸੀਂ ਉਹਨਾਂ ਦੇ ਕੀ ਲੱਗਦੇ ਹੋਗੇ?
ਉਹ ਮੇਰੀ ਸੱਸ ਲੱਗਦੀ ਹੈ ਤੇ ਮੈਂ ਉਹਨਾਂ ਦੀ ਨੂੰਹ ਆ।
ਫਿਰ ਨੂੰਹਾਂ ਵਾਲੇ ਕੰਮ ਕਰੋ ਨਾ, ਆ ਪੁੱਛ ਗਿੱਛ ਜੀ ਕੀ ਕੀਤੀ ਆ, ਜਾ ਕੇ ਚਾਹ ਪਾਣੀ ਬਣਾਓ।
ਕਮਾਲ ਦੀ ਗੱਲ ਹੈ, ਬੋਲਣ ਦੀ ਸੈਂਸ ਹੀ ਨਹੀਂ ਹੈਗੀ। ਪਹਿਲੇ ਦੱਸੋ ਤਾਂ ਸਹੀ ਹੈ ਕੌਣ, ਐ ਕਿਵੇਂ ਅੰਦਰ ਆਉਣ ਦੇ ਦਾ?
ਤੈਨੂੰ ਦੱਸਣਾ ਜ਼ਰੂਰੀ ਨਹੀਂ ਹੈਗਾ ਮੈਂ ਕੌਣ ਆ। ਮੈਂ ਸਿੰਦਰਪਾਲ ਨੂੰ ਮਿਲਣਾ ਗਾ।
ਹਾਂ ਜਾ, ਪਤਾ ਨਹੀਂ ਕੌਣ ਹੈ, ਇੰਨੇ ਐਟੀਟਿਊਡ 'ਚ ਬੋਲਦੀ ਸੀ। ਉਹ ਕਿ ਤੁਹਾਨੂੰ ਦੱਸਣਾ ਜ਼ਰੂਰੀ ਨਹੀਂ ਸਮਝਦੀ। ਹੁਣ ਪਤਾ ਨਹੀਂ ਕੌਣ ਹੈ ਕੌਣ ਨਹੀਂ।